ਲਓ ਬਾਈ ਦੋਸਤੋ, Dil Dar Bande channel ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਆਪਾਂ ਪਹੁੰਚ ਗਏ ਹਾਂ ਘੋੜਿਆਂ ਵਾਲੀ ਮੰਡੀ 'ਚ, ਸ੍ਰੀ ਗੰਗਾਨਗਰ ਵਿਖੇ ਪਹੁੰਚ ਗਏ ਹਾਂ ਆਪਾਂ। ਪਦਮਪੁਰ ਬਾਈਪਾਸ ਤੇ ਮੰਡੀ ਲੱਗੀ ਹੈਗੀ। ਤੇ ਮਿੱਤਰੋ, ਇਹ ਮੰਡੀ ਦਾ ਨਾ ਜਿਹੜੀ ਸ਼ੁਰੂਆਤ ਹੁੰਦੀ ਆ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਇਹਦੀ ਸ਼ੁਰੂਆਤ ਹੁੰਦੀ ਆ, ਜਾਣੀ ਕਿ 15 ਨਵੰਬਰ ਤੋਂ ਲੈ ਕੇ 21 ਨਵੰਬਰ ਤੱਕ ਇਹ ਮੰਡੀ ਚੱਲਣੀ ਆ। ਤੇ ਅੱਜ 18 ਨਵੰਬਰ ਦਾ ਇਹ ਦਿਨ ਆ, ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆ। ਆਓ ਇੱਕ ਮੇਲੇ ਦੀ ਛੋਟੀ ਜਿਹੀ ਤੁਹਾਨੂੰ ਝਲਕ ਦਿਖਾਉਣੇ ਆ ਇਸ ਵੀਡੀਓ 'ਚ। ਤੇ ਜਿਹੜੇ ਵੀਰ ਭਰਾ ਵੀਡੀਓ ਵੇਖ ਰਹੇ ਆ, ਮੇਲਾ ਵੇਖਣਾ ਚਾਹੁੰਦੇ ਆ, ਉਹ ਸ੍ਰੀ ਗੰਗਾਨਗਰ ਵਿਖੇ ਆ ਕੇ ਮੇਲਾ ਵੇਖ ਲਿਓ। ਘੋੜੇ ਘੋੜੀਆਂ ਦਾ ਮੇਲਾ ਮਿੱਤਰੋ, ਬਹੁਤ ਹੀ ਵਧੀਆ ਮਾਹੌਲ ਆ ਤੇ ਖੁੱਲੀ ਡੁੱਲੀ ਜਗ੍ਹਾ ਗੀ। ਜਾਨਵਰ ਕਿਵੇਂ ਮਰਜ਼ੀ ਖੜੇ ਰਹਿਣ, ਕਿਵੇਂ ਮਰਜ਼ੀ ਗੇੜੇ ਕੱਢੀ ਜਾਓ ਜਾਨਵਰਾਂ ਤੇ ਉੱਪਰ ਸਵਾਰੀ ਕਰ ਕਰਕੇ, ਤੇ ਪੂਰੀ ਖੁੱਲੀ ਡੁੱਲੀ ਜਗ੍ਹਾ ਗੀ। ਪਦਮਪੁਰ ਬਾਈਪਾਸ ਤੇ ਮੇਲਾ ਸ੍ਰੀ ਗੰਗਾਨਗਰ ਦੇ ਵਿੱਚ। ਆਜੋ ਫਿਰ ਮਿੱਤਰੋ, ਆਪਾਂ ਮੇਲੇ 'ਚ ਮਾਰ ਗਏ ਐਂਟਰੀ ਤੇ ਬਣੇ ਰਹੋ ਵੀਡੀਓ 'ਚ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਸੱਜਣੋ। ਤੇ ਆਜੋ ਫਿਰ ਸਾਰੇ ਭਰਾ ਵੀਡੀਓ ਦੇ ਵਿੱਚ ਬਣੇ ਰਹੋ। ਮਿਲਦੇ ਆ ਨਾਲੇ ਹੋਰ ਨਵੀਆਂ ਵੀਡੀਓ 'ਚ, ਸੇਲ ਵਾਲੇ ਜਾਨਵਰ ਵੀ ਤੁਹਾਨੂੰ ਦਿਖਾਵਾਂਗੇ। ਇਹ ਭਰਾਵੋ ਤੁਹਾਡਾ ਪਿਆਰ ਆ ਜਿਹੜਾ, ਉਹੀ ਆਪਾਂ ਨੂੰ ਮੇਲਿਆਂ ਤੇ ਲੈ ਕੇ ਆਉਂਦਾ ਗਾ, ਕਿਉਂਕਿ ਜਿੰਨੇ ਵੀ ਆਪਾਂ ਪੰਜਾਬ ਦੇ ਮੇਲੇ ਆ ਇਸ ਸੀਜ਼ਨ ਦੇ ਆਪਾਂ ਕਵਰ ਕੀਤੇ ਹੈਗੇ, ਪੂਰਾ ਆਪਾਂ ਨੂੰ ਫੁੱਲ ਰਿਸਪੌਂਸ ਮਿਲਿਆ ਗਾ। ਬਹੁਤ ਭਰਾ ਮਿਲਦੇ ਆਗੇ ਜਦੋਂ ਮੇਲਿਆਂ 'ਚ ਜਾਈਦਾ, ਬਾਈ ਤੁਹਾਡਾ ਚੈਨਲ ਵੇਹਨੇ ਆ, Dil Dar Bande channel ਵਾਲੇ ਆ ਤੁਸੀਂ। ਤੇ ਜਦੋਂ ਫਿਰ ਇਹ ਹੌਸਲਾ ਜਿਹਾ ਮਿਲ ਜਾਂਦਾ, ਫਿਰ ਆਪਾਂ ਨੂੰ ਖਿੱਚ ਹੁੰਦੀ ਆ ਵੀ ਆਪਾਂ ਯਾਰ ਮੇਲੇ ਤੇ ਚੱਲ ਗਏ ਤੇ ਵੀ ਆਪਾਂ ਨਾਲੇ ਆਪਣੇ ਚੈਨਲ ਤੇ ਦੋਸਤਾਂ ਮਿੱਤਰਾਂ ਨੂੰ ਘੋੜੀਆਂ ਦਿਖਾਗੇ। ਤੇ ਆ ਜਾਓ ਮਿੱਤਰੋ, ਆਪਾਂ ਕਰਤੀ ਮੇਲੇ ਦੀ ਸ਼ੁਰੂਆਤ, ਮਾਰਤੀ ਆ ਸ਼੍ਰੀ ਗੰਗਾਨਗਰ ਮੇਲੇ 'ਚ ਆਪਾਂ ਐਂਟਰੀ। 2024 ਦਾ ਇਹ ਮੇਲਾ ਗਾ। ਤੇ ਇੱਧਰ ਸਾਰੇ ਭਰਾ ਆ ਗਏ ਰੱਸਿਆਂ ਵਾਲੇ। ਤੇ ਇਹ 5-6 ਲਾਈਨਾਂ ਹੋਣਗੀਆਂ, ਅੱਵਲ ਕੀ ਤਾਂ ਜ਼ਿਆਦਾ ਹੀ ਹੋਣਗੀਆਂ, ਜਿਹਦੇ 'ਚ ਘੋੜੇ ਲੱਗੇ ਵੇ ਆ। ਤੇ ਆਹ ਵੇਖੋ ਖੁੱਲੀ ਡੁੱਲੀ ਜਗ੍ਹਾ ਗੀ। ਤੇ ਇੱਧਰ ਦੇਖੋ ਸਾਹਣ ਘੋੜੇ ਪਹੁੰਚੇ ਹੈਗੇ ਪੂਰੇ ਉੱਚ ਕੋਟੀ ਦੇ, ਚੰਗੇ ਬਰੀਡਰ ਬੰਦੇ ਇੱਥੇ ਘੋੜੇ ਲੈ ਕੇ ਪਹੁੰਚੇ ਹੈਗੇ। ਤੇ ਬਾਕੀ ਸੇਲ ਵਾਲੇ ਜਾਨਵਰ ਵੀ ਕਾਫੀ ਜ਼ਿਆਦਾ ਪਹੁੰਚਿਆ। ਬਾਕੀ ਦੇਖੋ ਮਿੱਤਰੋ, ਖੁੱਲਾ ਡੁੱਲਾ ਮਾਹੌਲ ਹੈਗਾ, ਸਟੋਰੀਆਂ ਸਟਾਰੀਆਂ ਐ ਪੂਰੀਆਂ ਵਧੀਆ ਲੱਗੀਆਂ ਗਾ, ਟੈਂਟ ਟੁੰਟ ਪੂਰੇ ਐ ਠੋਕ ਕੇ ਲਾਏ ਵੇ ਆ ਜੱਟਾਂ ਦੇ। ਤੇ ਇੱਧਰ ਆਪਣੇ ਭਰਾ ਆ ਗਏ ਆਗੇ, ਘੋੜਿਆਂ ਦਾ ਇਹਨਾਂ ਕੋਲੇ ਨਾ ਹੁੰਦੇ ਆ ਪਾਊਡਰ ਪੂਡਰ ਜੋ ਵੀ ਆਹ ਘੋੜਿਆਂ ਵਾਸਤੇ, ਵਛੇਰਿਆਂ ਵਾਸਤੇ, ਗਰੋਥ ਗਰਾਥ ਕਰਨ ਵਾਸਤੇ ਪਾਊਡਰ ਪਾਡਰ ਹੁੰਦਾ। ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ?
ਠੀਕ ਆ ਬਾਈ, ਕਿੱਦਾਂ ਪਹੁੰਚ ਗਏ ਸੀ ਮੇਲੇ 'ਚ?
ਅਸੀਂ 15 ਨੂੰ ਆ ਗਏ ਵੀਰ।
ਠੀਕ ਆ, ਠੀਕ ਆ। ਤੇ ਕਿਹੜੀ ਜਗ੍ਹਾ ਤੋਂ ਆਪਾਂ?
ਮੈਂ ਅਬੋਹਰ ਤੋਂ ਆ ਜੀ, ਆ ਮੁੰਡਾ ਆਪਣੇ ਮੁਕਤਸਰ ਤੋਂ ਹੈ ਜੀ।
ਠੀਕ ਆ, ਠੀਕ ਆ। ਤੇ ਕੋਈ ਆਪਣੀ ਸ਼ਾਪ ਆ ਉੱਥੇ?
ਨਹੀਂ, ਆਪਾਂ ਕੰਪਨੀ ਕੰਮ ਕਰਦਾ ਜੀ, ਮੈਂ ਕੰਪਨੀ ਮੈਨੇਜਰ ਹਾਂ ਜੀ ਮੈਂ।
ਅੱਛਾ ਅੱਛਾ, ਪੱਕਾ ਪੱਕਾ ਨੇ ਵੀ ਵੇਚਦੇ ਆ ਇੱਕ ਥਾਂ ਕਿਤੇ, ਅੱਡਾ ਤੁਹਾਡਾ ਪੱਕਾ ਵੀ ਆ ਕੋਈ?
ਤੇ ਕੰਪਨੀ ਸਾਡੀ। ਨਹੀਂ, ਸਾਡਾ ਸਾਰਾ ਮਤਲਬ ਪੰਜਾਬ, ਹਰਿਆਣਾ, ਰਾਜਸਥਾਨ ਸਾਰਾ ਪਾਸੇ।
ਮੇਲਿਆਂ ਮੂਲਿਆਂ ਤੇ ਜਾਂਦੇ ਆ।
ਹਾਂਜੀ, ਮੇਲਿਆਂ ਤੇ ਵੀ ਹੈ।
ਇੱਕ ਵਾਰੀ ਆਪਣਾ ਕੰਟੈਕਟ ਨੰਬਰ ਬੋਲ ਦੇ ਇਸ ਵੀਡੀਓ 'ਚ ਵੀ।
ਜੀ, ਆਪਣਾ ਕੰਟੈਕਟ ਨੰਬਰ ਹੈ 9646968337 ਜੀ। ਮੇਰਾ ਨਾਮ ਹੈ ਦੀਪਕ ਸੋਨੀ ਜੀ।
ਠੀਕ ਆ ਜੀ, ਠੀਕ ਆ ਜੀ, ਫੁੱਲ ਵੀਡੀਓ ਕਰਾਂਗੇ ਬਾਈ ਆਪਾਂ ਫਿਰ, ਕੋਈ ਨਹੀਂ।
ਮਿਹਰਬਾਨੀ ਵੀਰ, ਮਿਹਰਬਾਨੀ। ਆ ਜਾਓ, ਚਾਹ ਪੀਏ ਜੀ।
ਬਸ ਬਸ ਪੀਨੇ ਆ, ਕੋਈ ਚੱਕਰ ਹੀ ਨਹੀਂ। ਲਓ ਮਿੱਤਰੋ, ਆ ਜਾਓ ਮੇਲੇ 'ਚ ਨਾ, ਹੁਣ ਤੁਹਾਨੂੰ ਮਾਹੌਲ ਦਿਖਾਉਣੇ ਆ ਕਿੱਦਾਂ ਦਾ ਮਾਹੌਲ ਆ। ਦੇਖੋ ਆਏ ਆ ਸ਼ੌਂਕੀ ਬੰਦੇ, ਖੜੀਆਂ ਗੱਡੀਆਂ ਤੇ ਕਰੀ ਜਾਂਦੇ ਆ ਪੂਰਾ ਇੰਜੋਏ ਮੇਲੇ 'ਚ। ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵਿਆਹ ਵਰਗਾ ਮਾਹੌਲ ਹੁੰਦਾ ਮਿੱਤਰੋ ਮੇਲੇ ਦਾ। ਦੇਖੋ ਪਹਿਲਾਂ ਨਾ ਇਹੋ ਜਿਹੇ ਟੈਂਟ ਲੱਗਦੇ ਹੁੰਦੇ ਸੀ ਆਪਣੇ ਵਿਆਹਾਂ 'ਚ, ਜਦੋਂ ਆਪਣੇ ਪੰਜਾਬ 'ਚ ਜਾਂ ਰਾਜਸਥਾਨ ਹਰਿਆਣੇ 'ਚ ਇੱਦਾਂ ਦੇ ਟੈਂਟ ਲੱਗਦੇ ਹੁੰਦੇ ਸੀ। ਹੁਣ ਇਹ ਜਿਹਾ ਨਜ਼ਾਰਾ ਇਹ ਰਾਜਸਥਾਨ ਏਰੀਏ 'ਚ ਆ ਕੇ ਮਿਲਦਾ ਗਾ ਟੈਂਟਾਂ ਟੁੰਟਾਂ 'ਤੇ। ਬਾਕੀ ਮਿੱਤਰੋ ਮੰਡੀ ਦਾ ਮਾਹੌਲ ਨਾ, ਕੋਈ ਨਹੀਂ ਬਾਈ ਦਿਖਾ ਦਿੰਦੇ ਹੈਗੇ। ਕੀ ਕੁਛ ਆ ਬਾਈ ਆਪਣੇ ਕੋਲੇ? ਅੱਛਾ ਅੱਛਾ ਅੱਛਾ,
ਇਹ ਸੇਲ ਵਾਲਾ ਨਹੀਂ ਹੈਗਾ ਜੀ, ਇਹ ਹੈਗਾ ਟ੍ਰੀਟਮੈਂਟ, ਜਿੱਦਾਂ ਘੋੜੇ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਲਿਮੋਨਾਈਟਸ ਹੈ, ਲੈਗਾਮੈਂਟ ਦੀ, ਟੈਂਡਨ ਦੀ ਕੋਈ ਪ੍ਰੋਬਲਮ ਹੈ, ਤੁਰਤ ਪੈਰ ਆਪਾਂ ਇੱਥੇ ਲਾਈਵ ਸੈੱਟ ਕਰਦੇ ਹਾਂ।
ਠੀਕ ਆ, ਠੀਕ ਹੈ, ਠੀਕ ਹੈ ਜੀ, ਠੀਕ ਹੈ
ਕਿਸੇ ਦੇ ਕੋਈ ਹੈ ਨਾ ਟੈਂਕਾ ਪੱਟੀ ਦੀ ਜ਼ਰੂਰਤ ਆ ਤਾਂ ਉਹ ਆਪਾਂ ਟ੍ਰੀਟਮੈਂਟ ਹੈ ਨਾ ਮੈਡੀਕਲ ਸੇ।
ਜੀ, ਜੀ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੋਈ ਗੱਲ ਨਹੀਂ, ਆਪਾਂ ਨਾ ਫਿਰ ਵੀਡੀਓ ਕਰ ਲਾਂਗੇ।
ਹਾਂਜੀ ਜੀ ਬਾਈ।
ਤੇ ਆ ਜਾਓ ਮਿੱਤਰੋ, ਹੁਣ ਤੁਹਾਨੂੰ ਇੱਧਰ ਨਾ ਘੋੜੀਆਂ ਦਿਖਾਉਣੇ ਆ। ਕਿੰਨੇ ਕੁ ਜਾਨਵਰ ਪਹੁੰਚਿਆ, ਜਾਨਵਰ ਕਾਫੀ ਪਹੁੰਚਿਆ, ਮੇਲਾ ਬਹੁਤ ਭਰਿਆ ਵਾ, ਉਹ ਪਰਾਂ ਤੱਕ ਭਰਿਆ ਵਾ। ਕਿਉਂਕਿ ਇਹ ਵੀਡੀਓ ਆਪਾਂ ਨਾ ਬਾਹਲੀ ਵੱਡੀ ਨਹੀਂ ਬਣਾਉਂਦੇ, ਇਹ ਹਿਸਾਬ ਜੇ ਦੀ ਵੀਡੀਓ ਰੱਖਾਂਗੇ। ਇਹ ਤਾਂ ਆਪਾਂ ਸ਼ੁਰੂਆਤ ਜੀ ਕੀਤੀ ਆ ਵੀ ਦੋਸਤਾਂ ਮਿੱਤਰਾਂ ਨੂੰ ਪਤਾ ਲੱਗ ਜੇ ਆਪਣੇ ਚੈਨਲ ਨੂੰ। ਜਿਹੜੇ ਭਰਾ ਨਵੇਂ ਆ ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਹੋ ਜੇ ਤੇ ਤੁਹਾਨੂੰ ਪਤਾ ਲੱਗ ਜੇ ਵੀ ਗੰਗਾ ਨਗਰ ਮੰਡੀ ਦੀਆਂ, ਗੰਗਾ ਨਗਰ ਘੋੜਿਆਂ ਦੇ ਮੇਲੇ ਦੀਆਂ ਵੀਡੀਓ ਆਉਣਗੀਆਂ ਹੁਣ ਧੜਾ ਧੜ। ਤੇ ਇਸ ਕਰਕੇ ਫੇਸਬੁੱਕ ਪੇਜ ਨੂੰ, YouTube channel ਨੂੰ ਸਬਸਕ੍ਰਾਈਬ ਕਰਕੇ ਰੱਖੋ, ਖਿੱਚ ਕੇ ਰੱਖੋ ਕੰਮ ਮਿੱਤਰੋ। ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਤੁਹਾਡੇ ਪਿਆਰ ਤੇ ਸਤਿਕਾਰ ਨਾਲ ਹੀ ਆਪਾਂ ਜਾ ਕੇ ਮੇਲਿਆਂ ਤੇ ਘੋੜੇ ਘੋੜੀਆਂ ਫਿਲਮਾਉਣੇ ਆਂਗੇ। ਤੇ ਆਹ ਦੇਖੋ ਮਿੱਤਰੋ, ਬਹੁਤ ਹੀ ਚੰਗੀਆਂ ਚੰਗੀਆਂ ਘੋੜੀਆਂ ਪਹੁੰਚੀਆਂ ਗੀਆਂ। ਪੇਟਲ ਘੋੜੀ ਵੇਖੋ ਕਿੱਡੀ ਪੇਟਲ। ਬਾਕੀ ਇੱਧਰ ਨਾ ਮਾਰਵਾੜੀ ਦਾ ਗੜ੍ਹ ਜਾ ਚੱਲਿਆ ਗਾ ਇਹ ਰਾਜਸਥਾਨ ਏਰੀਆ ਜਿਹੜਾ ਗੰਗਾ ਨਗਰ, ਇੱਧਰ ਮਾਰਵਾੜੀ ਜਾਨਵਰ ਚੰਗੇ ਦੇਖਣ ਨੂੰ ਮਿਲਦੇ ਹੈਗੇ। ਬਾਕੀ ਹੁਣ ਤਾਂ ਇਹ ਜੀ ਕੋਈ ਗੱਲ ਨਹੀਂ, ਆਪਣੇ ਪੰਜਾਬ 'ਚ ਵੀ ਕਾਫੀ ਜਾਨਵਰ ਹੋ ਗਏ। ਬਾਕੀ ਇਹਦਾ ਤਾਂ ਆਹ ਦੇਖੋ ਮਿੱਤਰੋ, ਇੱਧਰ ਵੀ ਕਿੰਨੇ ਚੰਗੇ ਜਾਨਵਰ ਆ।
ਆ ਜੇ ਮਿੱਤਰੋ ਜਿਹੜਾ ਨਜ਼ਾਰਾ ਇਹ ਵੇਖੋ, ਇਹ ਮੇਲਿਆਂ 'ਚ ਹੀ ਮਿਲਦਾ ਗਾ। ਦੇਖੋ ਆਏ ਆ ਸ਼ੌਂਕੀ ਸਰਦਾਰ, ਇਹਨਾਂ ਨੂੰ ਕਹਿੰਦੇ ਆ ਕਿ ਸ਼ੌਂਕੀ ਸਰਦਾਰ। ਦੇਖੋ ਮੋਟੇ ਮੋਟੇ ਪਾਵਿਆਂ ਵਾਲੇ ਮੰਜੇ ਲੱਗੇ ਹੈਗੇ, ਆਨੰਦ ਲਈ ਜਾਂਦੇ ਆ ਸੱਜਣ ਮਿੱਤਰ। ਕਿਉਂਕਿ ਮਿੱਤਰੋ ਮੰਡੀ ਦੀ ਨਾ ਸ਼ੁਰੂਆਤ ਜੀ ਅੱਜ ਮੰਡੀ ਭਰਨੀ ਹੈਗੀ ਸ਼ਾਮ ਤੱਕ ਤੇ 21 ਤੱਕ ਚੱਲਣੀ ਆ। ਹੋ ਸਕਦਾ ਇੱਕ ਅੱਧਾ ਦਿਨ ਗਾਂਹ ਵੀ ਚੱਲ ਜੇ ਮੰਡੀ, ਕਿਉਂਕਿ ਜਾਨਵਰਾਂ ਦੇ ਹਿਸਾਬ ਨਾਲ ਮੰਡੀ ਨੇ ਚੱਲਣਾ ਹੁੰਦਾ ਗਾ। ਜਾਨਵਰ ਅੱਜ ਵੀ ਕਾਫੀ ਪਹੁੰਚੀ ਜਾਂਦੇ ਆ ਹਜੇ, ਤੇ ਕੱਲ੍ਹ ਨੂੰ ਵੀ ਸੁਣਨ 'ਚ ਆਇਆ ਵੀ ਜਾਨਵਰ ਕਾਫੀ ਘੋੜੇ ਕੱਲ੍ਹ ਨੂੰ ਪਹੁੰਚ ਰਹੇ ਹੈਗੇ, ਉੱਚ ਕੋਟੀ ਦੇ ਘੋੜੇ ਕੱਲ੍ਹ ਨੂੰ ਵੀ ਆ ਰਹੇ ਹੈਗੇ। ਲਓ ਬਈ ਮਿੱਤਰੋ, ਆਹ ਸ਼੍ਰੀ ਗੰਗਾਨਗਰ ਮੰਡੀ ਦਾ ਮਾਹੌਲ, ਖੁੱਲੀ ਡੁੱਲੀ ਜਗ੍ਹਾ, ਪਾਣੀ ਪੂਣੀ ਛਿੜਕਿਆ, ਐਨ ਸਿਰੇ ਲੱਗੀ ਪਈ ਆ ਗੱਲਬਾਤ। ਤੇ ਬਾਕੀ ਇੱਧਰਲੇ ਲੋਕ ਵੀ ਬਹੁਤ ਦਿਲਦਾਰ ਬੰਦੇ ਆ, ਜਿਸ ਤਰ੍ਹਾਂ ਆਪਣੇ ਪੰਜਾਬ ਦੇ ਸੱਜਣ ਮਿੱਤਰਾ ਘੋੜੀਆਂ ਵਾਲੇ ਦਿਲਦਾਰ ਬੰਦੇ, ਉਸੇ ਤਰ੍ਹਾਂ ਇੱਧਰ ਵੀ। ਆਹ ਦੇਖੋ ਬਈ ਜਾਨਵਰ, ਮੈਨੂੰ ਬਹੁਤ ਪਿਆਰਾ ਜਿਹਾ ਕਲਰ ਲੱਗਿਆ ਇਹ। ਇਹਨੂੰ ਆਪਾਂ ਵੇਖੋ ਪੂਰਾ ਮੂਹਰੋਂ ਮੂੰਹ ਮਾਂਹ ਜਾਂ ਲੱਤਾਂ ਲੁੱਤਾਂ ਪੂਰੀਆਂ ਤੇ ਢਿੱਡ ਢੁੱਡ ਥੱਲਿਓਂ ਚਿੱਟਾ ਹੀ ਆ, ਪੌਣੀ ਨੁਕਰੀ ਵੀ ਕਹਿ ਸਕਦੇ ਆ ਇਹਨੂੰ ਆਪਾਂ, ਕਿਉਂਕਿ ਇਹ ਤਾਂ ਚੱਲ ਕਈ ਵਾਰੀ ਹੋ ਜਾਂਦਾ ਬੱਚੇ ਬੁੱਚੇ ਦਾ ਤਾਂ। ਤੇ ਬਾਕੀ ਸੁਭਾਵਨਾ ਬਹੁਤ ਜ਼ਿਆਦਾ ਹੈ ਇਹਦੀ ਨੁਕਰੇ ਦੀ, ਕਈ ਵਾਰੀ ਨਾ ਕੋਈ ਬਲੱਡ ਨਹੀਂ ਵੀ ਮਿਲਦਾ ਤਾਂ ਕਰਕੇ। ਆ ਜਾਓ ਮਿੱਤਰੋ, ਬਣੇ ਰਹੋ ਆਪਣੇ ਚੈਨਲ ਤੇ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਇੱਥੇ ਮਿੱਤਰੋ ਘੋੜੇ ਅੱਜ ਸ਼ਾਮ ਤੱਕ ਪਹੁੰਚ ਜਾਣੇ ਹੈਗੇ। ਜਿਹੜਾ ਖਾਲੀ ਆ ਜਗ੍ਹਾ, ਕਿਤੇ ਇਹ ਨਾ ਕਹੀ ਚੱਲਿਓ ਜਗ੍ਹਾ ਖਾਲੀ ਜੀ ਆ, ਖਾਲੀ ਨਹੀਂ, ਅੱਜ ਸ਼ਾਮ ਤੱਕ ਵੀ ਆ ਜਾਣੇ ਆ, ਕੱਲ੍ਹ ਨੂੰ ਆ ਜਾਣੇ ਆ। ਇੱਧਰ ਵੇਖੋ ਨੁਕਰੀਆਂ ਕਾਫੀ ਜ਼ਿਆਦਾ ਖੜੀਆਂ, ਘੋੜੀਆਂ ਵਛੇਰੀਆਂ ਨੁਕਰੀਆਂ ਆ ਗਈਆਂ ਇੱਧਰ, ਘੋੜੀਆਂ ਵਛੇਰੀਆਂ। ਕਿਉਂਕਿ ਇੱਕ ਮਿੱਤਰੋ ਨਾ ਪੁਸ਼ਕਰ ਦਾ ਮੇਲਾ ਆ ਜਾਂਦਾ ਗਾ, ਫਿਰ ਤੁਹਾਨੂੰ ਪਤਾ ਵੀ ਪੁਸ਼ਕਰ ਵਾਲਾ ਮੇਲਾ ਜਿਹੜਾ ਉਹ ਪੂਰਾ ਮੰਨਿਆ ਪਰਮੰਨਿਆ ਮੇਲਾ ਗਾ। ਤੇ ਉੱਧਰੋਂ ਜਾਨਵਰ ਹੁਣ ਪੰਜਾਬ ਵਾਲੇ ਮੁੜੀ ਆਉਂਦੇ ਹੈਗੇ, ਤੇ ਉਹਦੇ 'ਚੋਂ ਵੀ ਜਾਨਵਰ ਕਾਫੀ ਇੱਧਰ ਆਉਣੇ ਆ, ਅਦਲਾ ਬਦਲੀ ਹੋ ਜਾਂਦੀ ਹੈ, ਇਹ ਮੇਲਾ ਨਾਲ ਜੇ ਆ ਜਾਂਦਾ ਉਹਦੇ। ਤੇ ਇਸ ਕਰਕੇ ਥੋੜ੍ਹਾ ਜਿਹਾ ਕੱਲ੍ਹ ਨੂੰ ਮੇਲਾ ਪੂਰਾ ਖਚਾ ਖਚ ਭਰ ਜੂਗਾ, ਅੱਜ ਥੋੜ੍ਹਾ ਜਿਹਾ ਠੰਡਾ ਕੰਮ। ਤੇ ਮੈਂ ਤੁਹਾਨੂੰ ਇੱਕ ਇੱਧਰ ਦੀ ਝਾਤ ਮਰਾਤੀ ਆ ਛੋਟੀ ਜੀ। ਸੇਲ ਤੇ ਆ ਜੀ? ਓ ਭਾਈਆ ਸੇਲ ਮੇ ਆ? ਠੀਕ ਆ ਠੀਕ ਆ। ਕਿਆ ਡਿਮਾਂਡ ਕਰਤਾ?
3,25,000 रुपये।
3,25,000 ਹੈ। ਫੋਨ ਨੰਬਰ ਕਿੰਨਾ ਤੇਰਾ? ਫੋਨ ਨੰਬਰ ਬਤਾਇਓ।
ਕਿਵੇਂ?
ਮੇਰਾ
ਹਾਂ ਹਾਂ ਹਾਂ,
88 79।
ਇੱਕ ਮਿੰਟ, ਬੋਲਦੇ ਹੁਣ ਨੰਬਰ।
79।
ਹਾਂ।
88।
ਠੀਕ ਆ।
75।
ਠੀਕ ਹੈ, ਠੀਕ ਆ।
73 60।
ਕਹਾਂ ਸੇ ਆਏ ਹੋ?
सीकर से।
ਠੀਕ ਆ, ਠੀਕ ਆ। ਕਿੰਨੇ ਜਾਨਵਰ ਲੈ ਕੇ ਆਏ ਆ?
3।
3?
हाँ।
ਹੋਇਆ ਅਭੀ ਤੱਕ ਕੋਈ ਸੇਲ ਕਿ ਨਹੀਂ?
नहीं, अभी तक सेल नहीं हुई।
ਕੱਲ ਨੂੰ ਹੋ ਜਾਣਗੇ ਜਾਂ ਅੱਜ ਸ਼ਾਮ ਕੋ, ਹਨਾ?
हाँ, कल से हो जाएगा।
ਅੱਜ ਵਪਾਰੀ ਵਪੂਰੀ ਵੀ ਆ ਰਹੇ ਹੈਗੇ ਕਾਫੀ।
हाँ, आज कम नहीं।
ਹੁਣ ਇੱਥੇ ਮਿਲੇ ਆ ਬੰਦੇ ਜਿਹੜੇ ਖਰੀਦਣ ਵਾਲੇ ਆ ਜਾਂ ਲੈ ਕੇ ਆਏ ਆ। ਤੇ ਮਿੱਤਰੋ, ਆਜੋ, ਬਣੇ ਰਹੋ ਵੀਡੀਓ 'ਚ।
क्या नाम है चैनल का?
ਚੈਨਲ ਕਾ ਨਾਮ Dil Dar Bande channel ਆ ਜੀ। ਆਹ ਦੇਖੋ ਮਿੱਤਰੋ, ਇੱਧਰ ਵੀ ਜਾਨਵਰ ਆ ਗਏ ਚੰਗੇ ਚੰਗੇ। ਤੇ ਲਓ ਮਿੱਤਰੋ, ਆਪਾਂ ਨਾ ਇਹ ਵੀਡੀਓ ਆਪਾਂ ਇੱਥੇ ਉਹ ਕਰ ਦਿੰਨੇ ਆਗੇ ਤੇ ਫੇਰ ਤੁਹਾਨੂੰ ਅਗਲੀਆਂ ਵੀਡੀਓ ਦਿਖਾਵਾਂਗੇ। ਇੱਧਰ ਆ ਗਏ ਜੀ ਚਹਿਲ ਸਟੱਡ ਫਾਰਮ, ਆਤਮਾ ਸਿੰਘ ਚਹਿਲ ਵਾਲੇ ਆ ਗਏ ਬਾਈ ਤੇ ਇਹਨਾਂ ਦੇ ਜਾਨਵਰ ਪਹੁੰਚ ਗਏ ਹੈਗੇ। ਬਹੁਤ ਦਿਲਦਾਰ ਬੰਦਾ ਬਾਪੂ ਆਤਮਾ ਸਿੰਘ ਚਹਿਲ, ਆਪਣੇ ਨਾਲ ਚੰਗੀ ਮਿੱਤਰਤਾ ਬਾਪੂ ਦੀ। ਤੇ ਆਜੋ ਮਿੱਤਰੋ, ਫਿਰ ਤੁਹਾਨੂੰ ਹੁਣ ਨਾ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਦਿਖਾਵਾਂਗੇ ਅੱਗੇ। ਧੰਨਵਾਦ ਜੀ, ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।